ਹਾਂਜੀ ਜੀ, ਅਰਬੀ ਉਬਲ ਕੇ ਤਿਆਰ ਹੋ ਗਈ ਹੈ। ਹੁਣ ਇਹਨੂੰ ਮੈਂ ਛਿੱਲ ਕੇ ਕੱਟ ਲਿਆ ਵਾ। ਦੇਖੋ, ਜ਼ਿਆਦਾ ਗਲੀ ਨਹੀਂ ਹੋਈ, ਠੀਕ ਹੈ। ਹੁਣ ਇਹਦਾ ਤੇਲ ਸਰੋਂ ਦਾ ਕੋਈ ਵੀ ਪਾ ਸਕਦੇ, ਮੈਂ ਤੇ ਕੱਚੀ ਘਨੀ ਇਸਤੇਮਾਲ ਕੀਤਾ ਹੈ। ਹੁਣ ਤੇਲ 'ਚ ਜਾਏਗੀ ਥੋੜੀ ਜਵੈਣ, ਥੋੜਾ ਜੀਰਾ ਤੇ ਅਰਬੀ। ਇਹ ਅਰਬੀ ਦੇ ਵਿੱਚ ਮੈਸ਼ ਕਰਕੇ ਅਦਰਕ ਪਾਇਆ ਹੋਇਆ ਸੀ। ਲਸਣ ਪਿਆਜ਼ ਬਿਲਕੁਲ ਨਹੀਂ ਪਾਣਾ, ਇਸ ਕਰਕੇ ਅਦਰਕ ਮੈਸ਼ ਕਰਕੇ ਪਾ ਲਿਆ। ਬਿਲਕੁਲ ਸਿੰਪਲ ਤਰੀਕੇ ਦੇ ਨਾਲ ਅੱਜ ਹੀ ਅਰਬੀ ਬਣਾਵਾਂਗੇ, ਸਿੰਪਲ ਢੰਗ ਨਾਲ।